ਹਰ ਮਨੁੱਖ ਵਿਚਾਰਾਂ ਦੀਆਂ ਐਸੀਆਂ ਸ਼ੁਆਵਾਂ ਬਾਹਰ ਛੋੜਦਾ ਹੈ ਗਲਤ, ਜਿਹਨੂੰ ਔਰਾ ਕਹਿੰਦੇ ਨੇ, ਆਭਾ ਕਹਿੰਦੇ ਨੇ। ਹਰ ਮਨੁੱਖ ਦੀ ਆਪਣੀ ਆਭਾ ਹੁੰਦੀ ਹੈ। ਜਿਸ ਮਨੁੱਖ ਦੀ ਸੁਰਤ ਸ਼ਬਦ ਨਾਲ ਜੁੜ ਗਈ ਹੈ, ਵਿਚਾਰਕ ਕਹਿੰਦੇ ਨੇ ਉਹਦੀ ਆਭਾ ਘੱਟ ਤੋਂ ਘੱਟ 10 ਕਿਲੋਮੀਟਰ ਤੱਕ ਪ੍ਰਭਾਵਿਤ ਕਰੇਗੀ। ਮੈਨੂੰ ਕਹਿਣਾ ਤੇ ਨਹੀਂ ਚਾਹੀਦਾ ਸੀ, 2-3 ਸਾਲ ਪਹਿਲੇ ਇੱਥੇ ਇੱਕ ਸੱਜਣ ਮੈਨੂੰ ਮਿਲਿਆ, 2-3 ਦਫਾ ਚਾਨਣਾ ਹੋ ਗਿਆ ਸੀ। ਮੈਂ ਉਹਨੂੰ ਕਿਹਾ ਸੀ ਵਾਹਿਗੁਰੂ ਮੰਤਰ ਇੰਜ ਜਪਿਆ ਕਰ। ਫਿਰ ਪਰਸੋਂ ਆਇਆ ਮੇਰੇ ਕੋਲ, ਭੈਣ ਸੰਤ ਕੌਰ ਮੇਰੀ ਬੈਠੀ ਹੋਈ ਸੀ, ਕਹਿੰਦੇ ਗਿਆਨੀ ਜੀ ਸੁਰਤ ਸ਼ਬਦ ਨਾਲ ਜੁੜੀ ਤੇ ਮੈਂ 4-5 ਫੁੱਟ ਉੱਪਰ ਉੱਠ ਗਿਆ ਤੇ ਮੈਂ ਤੇ ਘਬਰਾ ਗਿਆ, ਇਹ ਕੀ ਹੋ ਗਿਆ, ਕੋਈ ਮੇਰਾ ਸਿਰ ਤੇ ਨਹੀਂ ਫਿਰ ਗਿਆ। ਇੰਨਾ ਮੈਨੂੰ ਡਰ ਲੱਗਿਆ, ਮੈਂ ਫਿਰ ਥੱਲੇ ਆ ਗਿਆ। ਉਸ ਦਿਨ ਤੋਂ ਬਾਅਦ ਮੇਰੀ ਖੇਡ ਨਹੀਂ ਬਣਦੀ ਪਈ। ਆਪ ਦੀ ਗਿਆਤ ਲਈ ਅਰਜ਼ ਕਰਾਂ, ਸਭ ਤੋਂ ਪਹਿਲੇ ਨਿਊਟਨ ਨੇ ਖੋਜ ਕੀਤੀ ਜ਼ਮੀਨ ਹਰ ਚੀਜ਼ ਨੂੰ ਆਪਣੀ ਤਰਫ ਖਿੱਚਦੀ ਹੈ, ਖਿੱਚਦੀ ਹੈ। ਉਹਨੇ ਦਰਖਤ ਤੋਂ ਗਿਰਦੇ ਹੋਏ ਸੇਬ ਨੂੰ ਦੇਖਿਆ ਵੀ ਇਹ ਸੇਬ ਥੱਲੇ ਗਿਰਿਆ, ਉੱਪਰ ਕਿਉਂ ਨਹੀਂ ਗਿਆ? ਜ਼ਮੀਨ ਖਿੱਚਦੀ ਹੈ, ਹਰ ਚੀਜ਼ ਨੂੰ ਖਿੱਚਦੀ ਹੈ। ਭਾਰਤ ਦੇ ਅਵਤਾਰ Guru ਪੀਰ ਪੈਗੰਬਰਾਂ ਦੀ ਇੱਕ ਸਮਝ ਦੇ ਚ ਆਇਆ, ਇਹ ਜ਼ਮੀਨ ਸਿਰਫ ਪਦਾਰਥ ਨੂੰ ਨਹੀਂ ਖਿੱਚਦੀ, ਸਿਰਫ ਮਨੁੱਖ ਦੇ ਤਨ ਨੂੰ ਹੀ ਨਹੀਂ ਖਿੱਚਦੀ, ਮਨੁੱਖ ਦੀ ਸੁਰਤ ਨੂੰ ਵੀ ਖਿੱਚਦੀ ਹੈ, ਥੱਲੇ ਗਿਰਾਉਂਦੀ ਹੈ। ਅਗਰ ਕੋਈ ਨਾਮ ਜਪਦਾ ਹੈ, ਸੁਰਤ ਉੱਪਰ ਉੱਠਦੀ ਹੈ, ਤਾਂ ਥੱਲੇ ਕੌਣ ਗਿਰਾਉਂਦਾ ਹੈ? ਅਗਰ ਧਨ ਦੀ ਯਾਦ ਆ ਗਈ ਹੈ ਤਾਂ ਧਨ ਤਾਂ ਜ਼ਮੀਨ ਚੋਂ ਹੀ ਆਉਂਦਾ ਹੈ, ਔਰ ਕਿੱਥੋਂ ਆਉਂਦਾ? ਸਭ ਕੁਝ ਜ਼ਮੀਨ ਦਿੰਦੀ ਹੈ। ਰੂਪ ਜ਼ਮੀਨ ਦਾ ਹਿੱਸਾ ਹੈ, ਧਨ ਜ਼ਮੀਨ ਦਾ ਹਿੱਸਾ ਹੈ। ਜੋ ਕੁਝ ਅਸੀਂ ਖਾਂਦੇ ਹਾਂ, ਹੰਡਾਉਂਦੇ ਹਾਂ, ਵਰਤਦੇ ਹਾਂ, ਸਭ ਕੁਝ ਧਰਤੀ ਤੋਂ ਆਉਂਦਾ, ਔਰ ਕਿੱਥੋਂ ਆਉਂਦਾ ਹੈ? ਜ਼ਮੀਨ ਖਿੱਚਦੀ ਹੈ, ਮਨੁੱਖ ਦੀ ਸੁਰਤ ਨੂੰ ਵੀ ਖਿੱਚਦੀ ਹੈ। ਜਦ ਅਸੀਂ ਕਹਿੰਦੇ ਹਾਂ ਯੋਗੀ ਭ੍ਰਸ਼ਟ ਹੋ ਗਿਆ, ਇਹ ਅਭਿਆਸੀ ਭ੍ਰਸ਼ਟ ਹੋ ਗਿਆ, ਭ੍ਰਸ਼ਟ ਹੋਣ ਦਾ ਮਤਲਬ ਕੀ ਹੈ? ਸੁਰਤ ਉੱਪਰ ਜਾ ਰਹੀ ਸੀ, ਜ਼ਮੀਨ ਨੇ ਖਿੱਚ ਲਿਆ, ਥੱਲੇ ਗਿਰਾਇਆ, ਪਛਾੜ ਕੇ ਮਾਰਿਆ, ਭ੍ਰਸ਼ਟ ਹੋ ਗਿਆ। ਜ਼ਮੀਨ ਹਰ ਚੀਜ਼ ਨੂੰ ਖਿੱਚਦੀ ਹੈ, ਮਨੁੱਖ ਦੀ ਸੁਰਤ ਨੂੰ ਵੀ ਖਿੱਚਦੀ ਹੈ।
ਕਹਿੰਦੇ ਨੇ ਜ਼ਮੀਨ ਦੀ ਕਸ਼ਿਸ਼ ਦਾ ਦਾਇਰਾ, ਖਿੱਚ ਦਾ ਦਾਇਰਾ ਕੋਈ 400 ਮੀਲ ਤੱਕ ਹੈ। ਉਸ ਤੋਂ ਉੱਪਰ ਜਿਹੜੀ ਚੀਜ਼ ਚਲੀ ਜਾਏ, ਫਿਰ ਜ਼ਮੀਨ ਨਹੀਂ ਖਿੱਚਦੀ, ਨਹੀਂ ਖਿੱਚਦੀ, ਇਹ ਜ਼ਮੀਨ ਨਹੀਂ ਖਿੱਚਦੀ, ਫਿਰ ਉਹ ਉੱਪਰ ਦੀ ਕਸ਼ਿਸ਼ ਦੇ ਚਲੀ ਜਾਂਦੀ ਹੈ। ਮਹਾਭਾਰਤ ਦਾ ਇੱਕ ਪ੍ਰਸੰਗ ਹੈ, ਦਸਮ ਗ੍ਰੰਥ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਦਰਜ ਕੀਤਾ ਹੈ ਉਸ ਨੂੰ, ਕ੍ਰਿਸ਼ਨਾ ਅਵਤਾਰ ਦੇ ਵਿੱਚ। ਦਸਮ ਗ੍ਰੰਥ ਦੇ ਵਿੱਚ ਰਾਮਾ ਅਵਤਾਰ ਹੈ, ਕ੍ਰਿਸ਼ਨਾ ਅਵਤਾਰ। ਧਰਾ ਤੀਰ ਕੇ ਭੀਮ ਹਸਤੀ ਚਲਾਏ, ਫਿਰੇ ਮੱਧ ਗਹਿਣੇ ਅਜੋ ਲੋ ਨ ਆਏ। ਭੀਮ ਸੈਨ ਨੂੰ ਇਤਨਾ ਕ੍ਰੋਧ ਆਇਆ, ਉਹਨੇ ਆਪਣੀ ਪੂਰੀ ਸ਼ਕਤੀ ਵਰਤੀ ਤੇ ਮੰਤਰਾਂ ਦੇ ਜਪ ਨਾਲ ਜਿਹੜੀ ਉਸ ਨੂੰ ਸਿੱਧੀ ਪ੍ਰਾਪਤ ਸੀ ਉਸ ਨੂੰ ਵਰਤਿਆ। ਵਿਰੋਧੀ ਜਿਹੜੇ ਹਾਥੀ ਤੇ ਬੈਠੇ ਸਨ, ਉਹਨੇ ਹਾਥੀ ਨੂੰ ਹੱਥ ਨਾਲ ਚੁੱਕਿਆ ਤੇ ਉੱਪਰ ਮਾਰਿਆ। ਇੰਜ ਮਹਾਭਾਰਤ ਦੀ ਕਥਾ ਹੈ। ਹਾਥੀ ਜ਼ਮੀਨ ਦੀ ਕਸ਼ਿਸ਼ ਦੇ ਦਾਇਰੇ ਤੋਂ ਉੱਪਰ ਚਲਾ ਗਿਆ, ਅਜੇ ਤੱਕ ਨਹੀਂ ਆਇਆ। ਕਲਗੀਧਰ ਪਾਤਸ਼ਾਹ ਵੀ ਇਸ ਤਰ੍ਹਾਂ ਹੀ ਲਿਖਦੇ ਨੇ, ਬੋਲ ਫਿਰ ਸੁਣ ਲੈਣਾ। ਧਰਾ ਤੀਰ ਕੇ ਭੀਮ ਹਸਤੀ ਚਲਾਏ, ਫਿਰੇ ਮੱਧ ਗਹਿਣੇ ਅਜੋ ਲੋ ਨਾ ਆਏ। ਉਹ ਹਾਥੀ ਅੱਜ ਤੱਕ ਨਹੀਂ ਆਇਆ, ਉੱਪਰ ਦੀ ਕਸ਼ਿਸ਼ ਦੇ ਚਲਾ ਗਿਆ। ਜ਼ਮੀਨ ਦੀ ਕਸ਼ਿਸ਼ ਦਾ ਦਾਇਰਾ ਸਿਰਫ 400 ਮੀਲ ਤੱਕ ਹੈ। ਉਸ ਤੋਂ ਜਦ ਕੋਈ ਉੱਪਰ ਚਲੀ ਜਾਂਦੀ ਹੈ ਚੀਜ਼, ਕੁਝ ਵੀ ਚਲਾ ਜਾਏ, ਜ਼ਮੀਨ ਨਹੀਂ ਖਿੱਚਦੀ, ਇਹਦੀ ਕਸ਼ਿਸ਼ ਘਟ ਜਾਂਦੀ ਹੈ। ਆਕਾਰ ਨੂੰ ਤੇ ਜ਼ਮੀਨ ਖਿੱਚਦੀ ਹੈ। ਭਾਰਤ ਦੇ ਸੰਤਾਂ ਦੀ ਪਕੜ ਦੇ ਚ ਆਇਆ ਵਿਚਾਰ ਨੂੰ ਵੀ ਖਿੱਚਦੀ ਹੈ, ਸੁਰਤ ਨੂੰ ਵੀ ਖਿੱਚਦੀ ਹੈ, ਮਨੁੱਖ ਦੀ ਅਕਲ ਨੂੰ ਵੀ ਥੱਲੇ ਗਿਰਾਉਂਦੀ ਹੈ, ਸਮਝ ਨੂੰ ਵੀ ਥੱਲੇ ਗਿਰਾਉਂਦੀ ਹੈ। ਧਨ ਯਾਦ ਆ ਗਿਆ, ਪ੍ਰਭੁਤਾ ਯਾਦ ਆ ਗਈ, ਰੂਪ ਯਾਦ ਆ ਗਿਆ, ਜ਼ਮੀਨ ਦਾ ਹਿੱਸਾ ਹੈ, ਜ਼ਮੀਨ ਖਿੱਚ ਕੇ ਥੱਲੇ ਗਿਰਾ ਦਿੰਦੀ, ਪਛਾੜ ਕੇ ਰੱਖ ਦਿੰਦੀ। ਇਹਦੀ ਕਸ਼ਿਸ਼ ਚੋਂ ਨਿਕਲਣਾ ਬੜਾ ਔਖਾ ਹੈ। ਜਦ ਕਿਸੇ ਦੀ ਸੁਰਤ ਸ਼ਬਦ ਨਾਲ ਜੁੜ ਜਾਂਦੀ ਹੈ, ਇਹ ਜ਼ਮੀਨ ਦੀ ਗ੍ਰੈਵਿਟੇਸ਼ਨ, ਕਸ਼ਿਸ਼ ਦਾ ਦਾਇਰਾ ਘਟ ਜਾਂਦਾ ਹੈ ਔਰ ਮਨੁੱਖ ਹੌਲਾ ਫੁੱਲ ਹੋ ਜਾਂਦਾ ਹੈ। ਜ਼ਮੀਨ ਤੋਂ 2 ਫੁੱਟ, 3 ਫੁੱਟ, 4 ਫੁੱਟ, ਕਿਸੇ ਹੱਦ ਤੱਕ 10 ਫੁੱਟ ਤੱਕ ਉੱਪਰ ਉੱਠ ਜਾਂਦਾ ਹੈ। ਮੈਨੂੰ ਕਹਿਣਾ ਨਹੀਂ ਚਾਹੀਦਾ, ਇੱਕ ਸੱਜਣ ਤੁਹਾਡੇ ਇੱਥੇ ਹੀ ਸੀ, ਬੜੀ ਖੇਡ ਬਣ ਗਈ ਉਸਦੀ।
ਇਸ ਤਰ੍ਹਾਂ ਦੇ ਮੈਂ ਆਪਣੀ ਜ਼ਿੰਦਗੀ 'ਚ 15-20 ਦੇਖੇ ਨੇ। ਇੱਕ ਕਾਨਪੁਰ ਵੀ ਹੈ, ਇੱਕ ਇੰਦੌਰ ਵੀ ਹੈ। ਇੱਕ ਮੈਂ ਬੰਬੇ ਦੇਖਿਆ ਸੀ, ਟੈਕਸੀ ਡਰਾਈਵਰ ਸੀ, ਟੈਕਸੀ ਚਲਾਉਣਾ ਛੱਡ ਦਿੱਤਾ ਸੀ। ਫਿਰ ਉਹ ਚਲਾ ਗਿਆ, ਹੁਸ਼ਿਆਰਪੁਰ ਤੋਂ ਕਿਧਰੇ ਆਇਆ ਸੀ। ਬੜੀ ਖੇਡ ਉਸ ਦੀ ਬਣ ਗਈ। ਉਹਦੀ ਪਤਨੀ ਡਰ ਜਾਂਦੀ ਸੀ ਬਈ ਇਹਦਾ ਤੇ ਸਿਰ ਛੱਤ ਨਾਲ ਜਾ ਲੱਗਦਾ ਹੈ, ਉੱਪਰ ਉੱਠ ਜਾਂਦਾ। ਕੀ ਹੁੰਦਾ? ਜ਼ਮੀਨ ਦੀ ਕਸ਼ਿਸ਼ ਘਟ ਜਾਂਦੀ ਹੈ, ਸਰੀਰ ਹਲਕਾ ਹੋ ਜਾਂਦਾ, ਜ਼ਮੀਨ ਖਿੱਚਦੀ ਨਹੀਂ ਉਸ ਨੂੰ, ਉੱਪਰ ਉੱਠ ਜਾਂਦਾ ਹੈ। ਵਾਸ਼ਨਾ ਹੈ ਪਦਾਰਥ ਦੀ, ਪਦਾਰਥ ਸਭ ਧਰਤੀ ਹੈ। ਵਾਸ਼ਨਾ ਹੈ ਰੰਗ ਰੂਪ ਦੀ, ਰੰਗ ਰੂਪ ਸਭ ਧਰਤੀ ਹੈ। ਵਾਸ਼ਨਾ ਹੈ ਧਨ ਦੀ, ਧਨ ਸਭ ਧਰਤੀ ਹੈ। ਜ਼ਮੀਨ ਖਿੱਚਦੀ ਹੈ, ਮਨੁੱਖ ਦੀ ਸੁਰਤ ਨੂੰ ਵੀ ਖਿੱਚਦੀ ਹੈ, ਮਨੁੱਖ ਦੇ ਧਿਆਨ ਨੂੰ ਵੀ ਖਿੱਚਦੀ ਹੈ। ਜਦ ਇਹ ਵਾਸ਼ਨਾ ਮਨੁੱਖ ਦੇ ਅੰਦਰ ਨਹੀਂ ਰਹਿ ਜਾਂਦੀ ਤਾਂ ਜ਼ਮੀਨ ਦਾ ਖਿਚਾਵ ਉਸ ਮਨੁੱਖ ਦੇ 'ਚ ਘਟ ਜਾਂਦਾ ਹੈ। ਅਜੇ ਸਾਇੰਸ ਇਸ ਨੂੰ ਪਕੜੇਗੀ, ਸਾਇੰਸ ਦੀ ਸਮਝ 'ਚ ਅਜੇ ਇਹ ਗੱਲ ਨਹੀਂ ਆਈ, ਇਤਨੀ ਤੇ ਆਈ ਹੈ ਕਿ ਆਕਾਰ ਨੂੰ ਖਿੱਚਦੀ ਹੈ, ਹਰ ਚੀਜ਼ ਨੂੰ ਜ਼ਮੀਨ ਖਿੱਚਦੀ ਹੈ, ਪਰ ਮਨੁੱਖ ਦੇ ਵਿਚਾਰ ਨੂੰ ਵੀ ਖਿੱਚਦੀ ਹੈ। ਬੜੀ ਉੱਚੀ ਸੋਚਣੀ ਵਾਲਾ ਸੀ, ਥੱਲੇ ਆ ਗਿਆ। ਬੜਾ ਵੱਡਾ ਗੁਰਮੁਖ ਸੀ, ਮਨਮੁਖ ਹੋ ਗਿਆ। ਬੜਾ ਵੱਡਾ ਸਦਾਚਾਰੀ ਸੀ, ਦੁਰਾਚਾਰੀ ਹੋ ਗਿਆ। ਬੜਾ ਵੱਡਾ ਸ਼ਾਂਤਮਈ ਸੀ, ਕ੍ਰੋਧੀ ਹੋ ਗਿਆ। ਖਿੱਚ ਲੈਂਦੀ ਜ਼ਮੀਨ, ਥੱਲੇ ਪਛਾੜ ਕੇ ਗਿਰਾ ਦਿੰਦੀ ਹੈ। ਆਪ ਦੀ ਗਿਆਤ ਲਈ ਅਰਜ਼ ਕਰਾਂ, ਉਂਗਲੀਆਂ ਤੇ ਗਿਣੇ ਜਾਣ ਵਾਲੇ ਇਸ ਤਰ੍ਹਾਂ ਦੇ ਪੁਰਸ਼ ਹੁੰਦੇ ਨੇ ਔਰ ਹਨ, ਹਿੰਦੂਆਂ ਦੇ ਚ ਵੀ ਹਨ, ਮੁਸਲਮਾਨਾਂ ਚ ਵੀ ਹਨ, ਸਿੰਘਾਂ ਚ ਵੀ ਹੈ। ਦਾਸ ਨੇ ਹਰ ਤਬਕੇ 'ਚ ਦੇਖੇ ਨੇ। ਇਹ ਵੀ ਮੈਂ ਅਰਜ਼ ਕਰਾਂ, ਮੈਂ ਬਚਪਨ ਦਾ ਇਸ ਲਾਈਨ ਦੇ 'ਚ ਹਾਂ, ਅੱਜ ਦਾ ਨਹੀਂ ਹਾਂ। ਦੇਸ਼ ਦੀ ਜਦ ਵੰਡ ਹੋਈ ਉਦੋਂ ਮੈਂ 12 ਸਾਲ ਦਾ ਸੀ। ਇਹਨਾਂ ਅੱਖਾਂ ਨਾਲ ਮੈਂ ਕਤਲੇ ਆਮ ਦੇਖਿਆ। ਜਿਸ ਟ੍ਰੇਨ ਦੇ 'ਚ ਮੈਂ ਆਇਆ, ਅਸੀਂ 12-13 ਬੰਦੇ ਬਚੇ, ਬਾਕੀ ਦੇ ਸਭ ਕਤਲ ਹੋ ਗਏ, ਸਭ ਕਤਲ ਹੋ ਗਏ। ਮੈਂ ਬੜੇ ਖੂਨ ਖਰਾਬੇ ਛੋਟੇ ਹੁੰਦਿਆਂ ਦੇਖੇ, ਕਿਸ ਤਰ੍ਹਾਂ ਜ਼ਿੰਦਾ ਮਨੁੱਖਾਂ ਨੂੰ ਜਲਾਇਆ ਜਾ ਰਿਹਾ, ਮਕਾਨਾਂ ਦੇ ਮਕਾਨ ਸੜ ਗਏ, ਕਿਵੇਂ ਅਸੀਂ ਨਿਕਲੇ। ਅਲਵਰ ਦੇ ਚ ਆਏ, ਉਹ ਟ੍ਰੇਨ ਗੌਰਮੈਂਟ ਨੇ ਅਲਵਰ ਭੇਜੀ ਸਾਡੀ, ਵੀ ਇਹਦੇ ਜਿੰਨੇ ਬੰਦੇ ਨੇ ਉੱਥੇ ਸੈੱਟ ਕਰੋ। ਅਲਵਰ ਸਟੇਟ ਸੀ, ਮਹਾਰਾਜਾ ਮਿਲਣ ਵਾਸਤੇ ਆਇਆ, ਬੜੀ ਹਮਦਰਦੀ ਜਤਾਈ। ਜਿਹੜੇ ਛੋਟੇ ਬੱਚੇ ਸਨ, ਕਹੇ ਇਹਨਾਂ ਨੂੰ ਸਕੂਲ ਵਿੱਚ ਭੇਜਿਆ ਕਰੋ, ਫੀਸ ਵੀ ਮਾਫ, ਕਿਤਾਬਾਂ ਵੀ ਮਿਲਣਗੀਆਂ, ਯੂਨੀਫਾਰਮ ਵੀ ਮਿਲੇਗੀ, ਹੋਰ ਵੀ ਸਹੂਲਤਾਂ। ਮੈਂ ਵੀ ਗਿਆ, ਪਹਿਲੀ ਕਲਾਸ 'ਚ ਬਿਠਾਇਆ।
ਮੈਂ ਕਿਹਾ ਮੈਂ ਛੇਵੀਂ ਦਾ, ਸੱਤਵੀਂ ਦਾ ਵਿਦਿਆਰਥੀ ਹਾਂ, ਛੇਵੀਂ ਪਾਸ ਕਰਕੇ ਮੈਂ ਸੱਤਵੀਂ 'ਚ ਬੈਠਾ ਸੀ, ਮੈਨੂੰ ਪਹਿਲੀ 'ਚ ਬਿਠਾਉਂਦਾ। ਕਹਿਣ ਲੱਗੇ ਤੈਨੂੰ ਸੰਸਕ੍ਰਿਤ ਨਹੀਂ ਆਉਂਦੀ, ਹਿੰਦੀ ਨਹੀਂ ਆਉਂਦੀ, ਇੱਥੇ ਹਿੰਦੀ ਮੀਡੀਅਮ ਹੈ, ਤੂੰ ਜਿੱਥੇ ਪੜ੍ਹਦਾ ਰਿਹਾ ਉਰਦੂ ਮੀਡੀਅਮ ਸੀ, ਉੱਥੇ ਪਰਸ਼ੀਅਨ ਮੀਡੀਅਮ ਸੀ, ਇਹ ਤਾਂ ਪਹਿਲੀ ਤੋਂ ਚੱਲਣਾ ਪਏਗਾ। ਮੈਂ ਦੂਜੇ ਦਿਨ ਨਹੀਂ ਗਿਆ। ਫਿਰ ਮੈਂ ਵਿਅੰਗਮ ਹੋ ਗਿਆ। ਇਕਲੌਤਾ ਲੜਕਾ ਸੀ ਤੇ ਮੈਂ ਨਿਕਲ ਗਿਆ। ਮੈਂ ਬੜੀਆਂ ਠੋਕਰਾਂ ਫਿਰ ਖਾਧੀਆਂ, ਫਿਰ ਸਾਧੂਆਂ ਦੇ ਚੱਕਰਾਂ 'ਚ ਮੈਂ ਰਿਹਾ ਔਰ ਮੈਂ ਫਿਰ ਬੜੇ ਬੜੇ ਸਾਧੂ ਦੇਖੇ। ਮੈਂ ਨਿਰਮਲਿਆਂ ਨਾਲ ਰਿਹਾ, ਉਦਾਸੀਆਂ ਨਾਲ ਰਿਹਾ, ਬੈਰਾਗੀਆਂ ਨਾਲ ਰਿਹਾ, ਨਿਰਮਲ ਅਖਾੜਾ ਬਨਾਰਸ ਦੇ 'ਚ। ਫਿਰ ਮੇਰੀ ਢਾਰਸ ਵੱਜੀ ਜਦ ਮੈਂ ਕਈਆਂ ਦੀ ਸੁਰਤ ਉੱਚੀ ਦੇਖੀ, ਕਈਆਂ ਦੀ ਖੇਡ ਦੇਖੀ, ਕਈਆਂ ਦੀ ਸਾਧਨਾ ਨੂੰ ਭਾਗ ਲੱਗਦਿਆਂ ਦੇਖਿਆ। ਮੈਂ ਕਿਹਾ ਖੇਡ ਹੈ ਤੇ ਸਹੀ, ਸਾਗਰ ਦੇ ਤੇ ਕਦੀ ਕਦਾਈ ਕੋਈ ਇੱਕ ਅੱਧ ਕਿਸ਼ਤੀ ਡੁੱਬਦੀ ਹੈ, ਬਾਕੀਆਂ ਤੇ ਪਾਰ ਹੋ ਜਾਂਦੀਆਂ ਨੇ, ਪਰ ਸੰਸਾਰ ਸਾਗਰ ਦੇ ਤੇ ਜ਼ਿੰਦਗੀ ਦੀਆਂ ਬੇੜੀਆਂ ਬਹੁਤੀਆਂ ਡੁੱਬ ਜਾਂਦੀਆਂ ਨੇ, ਕੋਈ ਇੱਕ ਅੱਧ ਪਾਰ ਹੁੰਦੀ ਹੈ। ਤੇ ਇਸ ਤਰ੍ਹਾਂ ਦੇ ਪਾਰ ਹੋਏ ਪੁਰਸ਼ ਮੈਂ ਦੇਖੇ, ਢਾਰਸ ਵੱਜੀ ਹੈ ਇਹ ਵੀ ਇੱਕ ਦੁਨੀਆ। ਕਿਉਂਕਿ ਫਰੰਟੀਅਰ ਦਾ ਇਲਾਕਾ ਧਾਰਮਿਕ ਇਲਾਕਾ ਸੀ, ਬੱਚਾ ਸਵੇਰੇ ਜਪਜੀ ਸਾਹਿਬ ਦਾ ਪਾਠ ਪੂਰਾ ਨਾ ਕਰ ਲਵੇ ਤੇ ਰੋਟੀ ਨਹੀਂ ਮਿਲਦੀ ਸੀ। ਇਹ ਵੀ ਮੈਂ ਅਰਜ਼ ਕਰ ਦਿਆਂ। ਸ਼ਾਮ ਨੂੰ ਗੁਰਦੁਆਰੇ ਗਿਆ ਨਹੀਂ, ਰਹਿਰਾਸ ਸਾਹਿਬ ਦੇ ਸ਼ਾਮਲ ਨਹੀਂ ਹੋਇਆ, ਇੱਕ ਇੱਕ ਪੰਕਤੀ ਰਹਿਰਾਸ ਸਾਹਿਬ ਦੀ ਪੜ੍ਹਦੀ ਸੀ ਸਾਰੀ ਸੰਗਤ ਲਾਈਨ ਲਾ ਕੇ, ਸ਼ਾਮਲ ਨਹੀਂ ਹੋਇਆ ਰੋਟੀ ਨਹੀਂ ਮਿਲਦੀ ਸੀ। ਬੜੀ ਸਖਤੀ ਸੀ ਉਸ ਪਾਸੇ, ਬੱਚਿਆਂ ਨੂੰ ਬੜੀ ਹਿਦਾਇਤਾਂ ਹੁੰਦੀਆਂ ਸਨ। ਤੋ ਧਾਰਮਿਕ ਸੰਸਕਾਰ ਤੇ ਹੈ ਸਨ, ਇਸ ਹਿਸਾਬ ਨਾਲ ਮੈਂ ਇਸ ਤਰ੍ਹਾਂ ਦੀ ਦੁਨੀਆ ਦੇਖੀ ਹੈ ਔਰ ਇਸ ਦੇਸ਼ ਦੇ ਵਿੱਚ ਵੀ ਕੁਝ ਬੰਦੇ ਦੇਖੇ। ਇੱਕ ਬੰਦਾ ਮੈਂ ਕੈਨੇਡਾ 'ਚ ਵੀ ਦੇਖਿਆ, ਵੈਨਕੂਵਰ ਦੇ 'ਚ, ਹੋ ਸਕਦਾ ਕਿਸੇ ਹੋਰ ਸ਼ਹਿਰਾਂ 'ਚ ਵੀ ਹੋਵੇ, ਪਰ ਸਿੰਘਾਂ ਦੇ 'ਚ ਮੈਂ ਕੈਨੇਡਾ 'ਚ ਵੀ ਦੇਖਿਆ, ਇੱਕ ਦੇਖਿਆ, ਭਾਵੇਂ ਆਬਾਦੀ ਬਹੁਤ ਵੱਡੀ ਹੈ। ਅਮਰੀਕਾ 'ਚ ਮੈਨੂੰ ਦੇਖਣ ਨੂੰ ਨਹੀਂ ਮਿਲਿਆ। ਹਾਂ, ਰੋਸ਼ਨੀ ਹੋ ਗਈ, ਝਲਕ ਮਿਲ ਗਈ, ਇਸ ਤਰ੍ਹਾਂ ਦੇ ਇੱਕ ਦੋ ਜੀਵੜੇ ਦੇਖੇ, ਲੇਕਿਨ ਕਸ਼ਿਸ਼ ਇਤਨੀ ਘਟ ਗਈ, ਸੁਰਤ ਇਤਨੀ ਉੱਚੀ ਉੱਠ ਗਈ ਔਰ ਜ਼ਮੀਨ ਦੀ ਕਸ਼ਿਸ਼ ਹੀ ਨਹੀਂ ਰਹੀ, ਉੱਪਰ ਉੱਠ ਜਾਣ। ਇਸ ਤਰ੍ਹਾਂ ਦੇ ਲੋਕ ਦੇਸ਼ ਦੇ ਤੇ ਅਜੇ ਕਾਫੀ ਤਾਦਾਦ ਵਿੱਚ ਨੇ, ਵਿਦੇਸ਼ ਦੇ ਵਿੱਚ ਵੀ ਟਾਵਾਂ ਟਾਵਾਂ ਕਦੀ ਕਦੀ।
ਉਸ ਮਿੱਤਰ ਨੂੰ ਮੈਂ ਕਿਹਾ, ਤੂੰ ਜਿਹੜਾ ਡਰ ਗਿਆ ਨਾ, ਕੀਤਾ ਕਤਾਇਆ ਤੂੰ ਕਈ ਮਹੀਨਿਆਂ ਦਾ ਗਵਾ ਛੱਡਿਆ। ਆਪ ਦੀ ਗਿਆਤ ਲਈ ਅਰਜ਼ ਕਰਾਂ, ਜਦ ਸੁਰਤ ਸ਼ਬਦ ਨਾਲ ਜੁੜਨ ਲੱਗਦੀ ਹੈ ਤਾਂ ਪਹਿਲੇ ਇੰਜ ਪ੍ਰਤੀਤ ਹੁੰਦਾ ਜਿਵੇਂ ਮੌਤ ਆ ਗਈ। ਪਤਾ ਹੈ ਕਿਉਂ? ਪੁਰਾਣਾ ਸਾਰਾ ਢਾਂਚਾ ਖਤਮ ਹੁੰਦਾ ਹੈ, ਪੁਰਾਣੇ ਸਾਰੇ ਸੰਸਕਾਰ ਖਤਮ ਹੁੰਦੇ, ਨਵਾਂ ਜਨਮ ਹੁੰਦਾ ਹੈ। ਉਹਨੂੰ ਇਸ ਵਾਸਤੇ ਕਹਿੰਦੇ ਨੇ ਦਵਿਜ ਹੋ ਗਏ, ਇਹਦਾ ਦੂਜਾ ਜਨਮ ਹੋ ਗਿਆ, ਪਹਿਲੀ ਜ਼ਿੰਦਗੀ ਮਿਟ ਗਈ, ਖਤਮ ਹੋ ਗਈ। ਉਹ ਮਿਟਦੀ ਹੋਈ ਇਸ ਤਰ੍ਹਾਂ ਦਿਖਾਈ ਦਿੰਦੀ ਹੈ ਜਿਵੇਂ ਮੌਤ, ਤਾਂ ਮਨੁੱਖ ਘਬਰਾ ਜਾਂਦਾ ਹੈ। ਉਹ ਵੀ ਕਿਧਰੇ ਘਬਰਾ ਗਏ, ਅੱਖਾਂ ਉਹਨਾਂ ਦੀਆਂ ਭਰ ਆਈਆਂ ਸਨ। ਕਹਿਣ ਲੱਗੇ, ਹੁਣ ਮੇਰੀ ਖੇਡ ਨਹੀਂ ਬਣਦੀ। ਮੈਂ ਕਿ ਤੂੰ ਘਬਰਾ ਗਿਆ ਨਾ, ਘਬਰਾਣਾ ਨਹੀਂ, ਜੋ ਹੁੰਦਾ ਸੀ ਹੋਣ ਦੇ। ਪਰ ਮੈਂ ਉਸ ਨੂੰ ਕਹਿੰਦਾ ਪਿਆ ਸੀ, ਪਰ ਮੈਂ ਤੇ ਦੇਖਿਆ ਚੰਗੇ ਚੰਗੇ ਘਬਰਾ ਜਾਂਦੇ ਨੇ, ਦਿਸਦੇ ਜਦ ਮੌਤ ਆਈ, ਖਤਮ ਖਤਮ, ਵਾਕਈ ਖਤਮ ਹੁੰਦਾ ਹੈ ਮਨੁੱਖ। ਪੁਰਾਣੇ ਸੰਸਕਾਰ ਖਤਮ ਹੁੰਦੇ ਨੇ, ਪੁਰਾਣਾ ਢਾਂਚਾ ਖਤਮ ਹੁੰਦਾ ਹੈ, ਜਨਮਾਂ ਜਨਮਾਂਤਰਾਂ ਦੇ ਪਏ ਹੋਏ ਉਪੱਦਰ ਖਤਮ ਹੁੰਦੇ ਨੇ, ਇੱਕ ਨਵੀਂ ਜ਼ਿੰਦਗੀ ਦਾ ਜਨਮ ਆਉਂਦਾ ਹੈ, ਜਿਹਨੂੰ ਕਹਿੰਦੇ ਨੇ ਪਰਮਾਤਮਾ ਦੀ ਜ਼ਿੰਦਗੀ, ਪ੍ਰਭੂ ਦਾ ਜਨਮ ਹੁੰਦਾ ਹੈ, ਈਸ਼ਵਰੀ ਆਨੰਦ ਦਾ ਜਨਮ ਹੁੰਦਾ ਹੈ, ਮਹਾਰਸ ਦਾ ਜਨਮ ਹੁੰਦਾ ਹੈ। ਇਸ ਯੁੱਗ ਨੂੰ ਸਤਿਗੁਰ ਕਲਾਲੀ ਕਹਿੰਦੇ ਨੇ। ਇੱਥੇ ਧਨ ਜੋਬਨ ਦਾ ਇਤਨਾ ਨਸ਼ਾ ਹੈ ਕਿ ਮਨੁੱਖ ਨੂੰ ਮਨੁੱਖ ਵੀ ਨਹੀਂ ਰਹਿਣ ਦਿੰਦਾ, ਇਹ ਨਸ਼ਾ ਪਸ਼ੂ ਬਣਾ ਦਿੰਦਾ, ਥੱਲੇ ਗਿਰਾ ਦਿੰਦਾ, ਪਛਾੜ ਕੇ। ਮੈਂ ਫਿਰ ਅਰਜ਼ ਕਰਾਂ, ਮਨੁੱਖ ਪਸ਼ੂ ਦੀ ਤਰ੍ਹਾਂ ਜੀ ਸਕਦਾ ਹੈ, ਮਨੁੱਖ ਮਨੁੱਖ ਦੀ ਤਰ੍ਹਾਂ ਜੀ ਸਕਦਾ ਹੈ, ਮਨੁੱਖ ਸੰਤ ਦੀ ਤਰ੍ਹਾਂ ਜੀ ਸਕਦਾ ਹੈ। ਮਨੁੱਖ ਸਿਖਰ ਤੇ ਪਹੁੰਚ ਸਕਦਾ ਹੈ, ਮਨੁੱਖ ਮੱਧ ਦੇ ਵਿੱਚ ਰਹਿ ਸਕਦਾ ਹੈ, ਮਨੁੱਖ ਥੱਲੇ ਧਰਤੀ ਤੇ ਡਿੱਗ ਸਕਦਾ ਹੈ।